ਹਾਂਜੀ, ਆਪਾਂ ਲੱਗੇ ਹਾਂ ਜੀ ਅੱਜ ਚਾਕ ਫਟਣ ਤੋਂ ਤੁੱਕੀ ਬਣਾਉਣ। ਤੇ ਆ ਆਪਾਂ ਨੇ ਦੋ ਇੰਚ ਕੱਪੜਾ ਲੈ ਲਿਆ ਜੀ। ਇਹਨੂੰ ਆਪਾਂ ਨੇ ਫੋਲਡ ਕਰਕੇ ਆਪਾਂ ਨੇ ਤੁੱਕੀ ਬਣਾ ਲੈਣੀ ਹੈ ਜੀ ਇਹਦੀ। ਇੱਦਾਂ ਆਪਾਂ ਨੇ ਤੁੱਕੀ ਬਣਾ ਲੈਣੀ ਹੈ ਜੀ ਇਹਦੀ। ਤੇ ਜਿਨ੍ਹਾਂ ਨੂੰ ਚਾਕ ਫਟਣ ਤੋਂ ਤੁੱਕੀ ਲਾਉਣ ਦਾ ਨਹੀਂ ਪਤਾ, ਉਹ ਜ਼ਰੂਰ ਵੀਡੀਓ ਦੇਖਿਓ। ਤੇ ਇੱਦਾਂ ਆਪਾਂ ਨੇ ਸਿਲਾਈ ਲਾ ਕੇ ਤੇ ਕੱਪੜੇ ਨੂੰ ਬਾਹਰਲੀ ਸਾਈਡ ਫੋਲ ਕੇ ਇੱਦਾਂ ਆਪਾਂ ਨੇ ਤੁੱਕੀ ਲਾ ਕੇ ਉੱਪਰ ਸਿਲਾਈ ਲਾ ਦੇਣੀ ਹੈ ਇਹਦੇ। ਪਹਿਲਾਂ ਇੱਕ ਸਾਈਡ ਸਿਲਾਈ ਲੱਗੂਗੀ, ਫਿਰ ਦੂਜੀ ਸਾਈਡ ਲੱਗੂਗੀ ਸਿਲਾਈ। ਇੱਦਾਂ ਆਪਾਂ ਨੇ ਸਿਲਾਈ ਲਾ ਕੇ ਤੇ ਇੱਦਾਂ ਚੱਕ ਕੇ ਤੇ ਇੱਧਰ ਨੂੰ ਸਿਲਾਈ ਲਾ ਦੇਣੀ ਹੈ ਜੀ। ਤੇ ਇੱਦਾਂ ਸਿਲਾਈ ਘੁਮਾ ਦੇਣੀ ਆਪਾਂ ਨੇ। ਠੀਕ ਹੈ ਜੀ, ਇੱਕ ਸਾਈਡ ਲੱਗ ਗਈ ਆਪਣੀ ਤੇ ਹੁਣ ਆਪਾਂ ਨੇ ਦੂਜੀ ਸਾਈਡ ਲਾਉਣੀ ਹੈ। ਤੇ ਇੱਦਾਂ ਆਪਾਂ ਨੇ ਦੂਜੀ ਸਾਈਡ ਲਾ ਦੇਣੀ। ਇੱਦਾਂ ਆਪਾਂ ਨੇ ਦੂਜੀ ਸਾਈਡ ਲਾ ਦੇਣੀ ਜਿੱਦਾਂ ਦੂਜੇ ਪਾਸੇ ਲਾਈ ਹੈ। ਆ ਦੇਖੋ ਜੀ, ਇਹਦੇ ਨਾਲ ਚਾਕ ਨਹੀਂ ਆਪਣੇ ਫਟਦੇ ਹੈਗੇ। ਇੱਦਾਂ ਆਪਾਂ ਨੇ ਲਾ ਦੇਣੇ ਜੀ। ਆ ਦੇਖੋ, ਇੱਕਣਾ ਚਾਕਾਂ ਪਰ ਲੱਗ ਜਾਣੀ। ਠੀਕ ਹੈ ਜੀ। ਹੁਣ ਆਪਾਂ ਲੱਗੇ ਹਾਂ ਜੀ ਨੇਫੇ ਵਾਲੀ ਚਿੜੀ ਬਣਾਉਣ। ਅੱਧਾ ਇੰਚ ਕੱਪੜਾ ਆਪਾਂ ਨੇ ਸਾਈਡ ਪਰ ਛੱਡ ਦੇਣਾ ਤੇ ਡੇਢ ਇੰਚ ਆਪਾਂ ਨੇ ਉੱਪਰ ਛੱਡ ਦੇਣਾ ਨੇਫੇ ਵਾਸਤੇ। ਆਹ ਦੇਖੋ ਜੀ, ਇੱਥੇ ਡਬਲ ਸਿਲਾਈ ਲਾ ਦੇਣੀ ਆਪਾਂ ਨੇ, ਥੱਲੇ ਨੂੰ ਸਿਲਾਈ ਲਾ ਦੇਣੀ ਤੇ ਥੱਲੇ ਵੀ ਆਪਾਂ ਨੇ ਡਬਲ ਸਿਲਾਈ ਲਾ ਦੇਣੀ ਉਧੜਨੇ ਤੇ। ਤੇ ਇੱਦਾਂ ਆਪਾਂ ਨੇ ਇਹਨੂੰ ਕੱਪੜੇ ਨੂੰ ਖੋਲ ਕੇ ਤੇ ਇਹ ਸਿਉਣ ਨੂੰ ਅਲੱਗ ਕਰਕੇ ਇੱਦਾਂ ਫੋਲਡ ਕਰਕੇ ਸਾਈਡਾਂ ਤੇ ਇਹਦੇ ਅਲੱਗ-ਅਲੱਗ ਸਿਲਾਈ ਲਾ ਦੇਣੀ ਹੈ ਜੀ ਆਪਾਂ ਨੇ। ਠੀਕ ਹੈ ਜੀ, ਇੱਦਾਂ ਸਿਲਾਈ ਲਾ ਦੇਣੀ ਹੈ। ਇੱਦਾਂ ਹੀ ਆਪਾਂ ਨੇ ਦੂਜੀ ਸਾਈਡ ਸਿਲਾਈ ਲਾ ਦੇਣੀ ਹੈ।
ਇੱਦਾਂ ਇੱਧਰ ਨੂੰ ਸਿਲਾਈ ਲਾ ਦੇਣੀ ਹੈ ਆਪਾਂ ਨੇ। ਇੱਦਾਂ ਮਾਰਨ ਤੋਂ ਬਾਅਦ ਤੇ ਆਪਾਂ ਨੇ ਫਿਰ ਨੇਫਾ ਫੋਲਡ ਕਰ ਦੇਣਾ। ਆਹ ਦੇਖੋ, ਅੱਧਾ ਇੰਚ ਆਪਣਾ ਸਿਲਾਈ 'ਚ ਆ ਜਾਣਾ, ਇੱਕ ਇੰਚ ਦਾ ਆਪਣਾ ਨੇਫਾ ਰਹਿ ਜਾਣਾ ਜੀ। ਜਦੋਂ ਆਪਾਂ ਇੱਦਾਂ ਚਿੜੀ ਬਣਾਉਂਦੇ ਹਾਂ ਤਾਂ ਫਿਨਿਸ਼ਿੰਗ ਵਧੀਆ ਆਉਂਦੀ ਹੈ, ਸਫਾਈ ਨਾਲ ਲੱਗ ਜਾਂਦੀ ਹੈ ਇਹ, ਬਿਲਕੁਲ ਸਫਾਈ ਨਾਲ ਨੇਫਾ ਮੁੜ ਜਾਂਦਾ ਜੀ। ਆਹ ਦੇਖੋ ਜੀ, ਹੁਣ ਲੱਗੇ ਹਾਂ ਜੀ ਆਪਾਂ ਜਿਹੜੀਆਂ ਮੇਰੀਆਂ ਭੈਣਾਂ ਤੇ ਨਾ ਚਾਕ ਫੋਲਡ ਨਹੀਂ ਹੁੰਦੇ ਹੈਗੇ, ਉਹ ਆਹ ਤਰੀਕੇ ਨਾਲ ਫੋਲਡ ਕਰ ਲਿਆ ਕਰੋ, ਕਿਉਂਕਿ ਜਿਨ੍ਹਾਂ ਕੋਲ ਵਲ ਪਈ ਜਾਂਦੇ ਆ। ਤੇ ਐਦਾਂ ਆਪਾਂ ਨੇ ਇੱਕ ਬੜੇ ਵੱਖੀ ਨਾਲ ਸਿਲਾਈ ਲਾ ਦੇਣੀ ਜੀ। ਜਿੱਥੇ ਆਪਾਂ ਨੇ ਫਿਟਿੰਗ ਦੀ ਨਿਸ਼ਾਨੀ ਲਾਈ ਵੀ ਹੁੰਦੀ ਹੈ ਹਿੱਪ ਦੀ, ਉੱਥੇ ਤੇ ਆਪਾਂ ਨੇ ਸਿੱਧੀ ਸਿਲਾਈ ਲੈ ਆਉਣੀ ਹੈ ਥੱਲੇ ਨੂੰ ਪੱਲਿਆਂ ਕੋਲ ਦੇ। ਪਹਿਲਾਂ ਆਪਾਂ ਨੇ ਪੱਲੇ ਫੋਲਡ ਕਰ ਲੈਣੇ, ਠੀਕ ਹੈ ਜੀ। ਫਿਰ ਆਪਾਂ ਨੇ ਇੱਦਾਂ ਬੜੇ ਵਖੀਏ ਨਾਲ ਸਿਲਾਈ ਲਾ ਦੇਣੀ ਹੈ ਪੱਲਿਆਂ ਤੱਕ। ਇੱਦਾਂ ਲਾਉਣ ਤੋਂ ਬਾਅਦ ਫਿਰ ਆਪਾਂ ਨੇ ਇਹ ਸਿਲਾਈ ਇੱਦਾਂ ਖੋਲ ਲੈਣੀ ਹੈ ਗੱਭੇ ਤੋਂ ਇੱਦਾਂ, ਤੇ ਇੱਦਾਂ ਆਪਾਂ ਨੇ ਫੋਲਡ ਕਰ ਲੈਣਾ ਜੀ ਵਿੱਚ ਨੂੰ ਕੱਪੜਾ। ਇੱਦਾਂ ਇਹਦੇ ਆਲੇ ਦੁਆਲੇ ਵੀ ਆਪਾਂ ਨੇ ਤਰਪਾਈ ਕਰਕੇ ਬੜੇ ਵਖੀਏ ਨਾਲ ਸਿਲਾਈ ਲਾ ਦੇਣੀ, ਕਿਉਂਕਿ ਫਿਰ ਆਪਾਂ ਨੇ ਤਰਪਾਈ ਕਰਨੀ ਹੈ ਇਹਦੇ ਉੱਪਰ। ਜਿਨ੍ਹਾਂ ਤੇ ਚਾਕ ਨਹੀਂ ਮੁੜਦੇ ਹੈਗੇ ਵੀ ਵਲ ਪਈ ਜਾਂਦੇ ਆ, ਉਹਨਾਂ ਲਈ ਮੈਂ ਦੱਸਦੀ ਹਾਂ ਜੀ ਤਰੀਕਾ। ਇੱਦਾਂ ਆਪਾਂ ਨੇ ਲਾਉਂਦੇ ਜਾਈ ਜਾਣਾ ਸਿਲਾਈ। ਦੋਨਾਂ ਪਾਸੇ ਆਪਾਂ ਨੇ ਇੱਦਾਂ ਹੀ ਸਿਲਾਈ ਲਾ ਦੇਣੀ। ਇੱਕ ਤਾਂ ਜੇ ਆਪਾਂ ਇੱਦਾਂ ਫੋਲਡ ਕਰਦੇ ਆ ਇਹਨਾਂ ਨੂੰ ਚਾਕਾਂ ਨੂੰ, ਤੇ ਬਿਲਕੁਲ ਫਰਕ ਨਹੀਂ ਪੈਂਦਾ ਜੀ ਇਹਨਾਂ ਦੇ ਵਿੱਚ, ਚਾਕਾਂ ਦੇ ਬਿਲਕੁਲ ਪ੍ਰੋਪਰ ਹੋ ਜਾਂਦੇ ਆ ਸਹੀ।
ਠੀਕ ਹੈ ਜੀ, ਲੱਗ ਗਈ ਸਿਲਾਈ ਆਪਣੀ। ਇਸ ਤੋਂ ਬਾਅਦ ਆਪਾਂ ਨੇ ਜਿਹੜੀ ਗੱਭੇ ਸੀ ਸਿਲਾਈ ਲਾਈ ਤੀ ਬੜੇ ਬਖੀਏ ਨਾਲ, ਇਹ ਆਪਾਂ ਨੇ ਉਧੇੜ ਦੇਣੀ ਹੈ ਜੀ, ਕਿਉਂਕਿ ਧਾਗਾ ਤਾਂ ਬਾਹਰਲੀ ਸਾਈਡ ਹੁੰਦਾ ਹੀ, ਆਪਾਂ ਨੇ ਫੜ ਕੇ ਖਿੱਚ ਦੇਣਾ ਜੀ। ਆਹ ਦੇਖੋ, ਠੀਕ ਹੈ ਜੀ, ਇਦਾਂ ਕਰਕੇ ਆਪਾਂ ਨੇ ਸਿਲਾਈ ਨੂੰ ਉਧੇੜ ਦੇਣਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ, ਆਹ ਦੇਖਿਓ ਜੀ, ਹੁਣ ਚਾਕ ਬਿਲਕੁਲ ਪ੍ਰੋਪਰ ਮੁੜ ਗਿਆ ਜੀ। ਠੀਕ ਹੈ, ਇੱਦਾਂ ਮੋੜ ਲਿਆ ਕਰੋ ਤੁਸੀਂ ਵੀ, ਕਿਉਂਕਿ ਐਨ ਫਿਨਿਸ਼ਿੰਗ ਨਾਲ ਫੋਲਡ ਹੋ ਜਾਂਦੇ ਆ ਚਾਕ।